ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਜਿਹੜੀ ਤੁਹਾਨੂੰ ਵੀਡੀਓ ਵਿਖਾਉਣੀ ਆ, ਇਹ ਵੀਡੀਓ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਤੁਸੀਂ ਵੇਖੋਗੇ ਵੀ ਇੱਕ ਇਨਸਾਨ ਦੇ ਘਰ ਕਿੰਨੇ ਹੀ ਤਰ੍ਹਾਂ ਦੇ ਪੰਛੀ ਆਉਂਦੇ ਆ ਅਤੇ ਆਪਣੇ ਵਿਹੜੇ ਦੇ ਵਿੱਚ ਰੌਣਕ ਲਾਉਂਦੇ ਆ। ਉਹ ਇਨਸਾਨ ਨੇ ਸਰਦਾਰ ਮਲਕੀਤ ਸਿੰਘ ਫੌਜੀ ਜੀ, ਜਿਨ੍ਹਾਂ ਨੂੰ ਮੈਂ ਪਹਿਲਾਂ ਵੀ ਕਈ ਵਾਰ ਉਹਨਾਂ ਦੀਆਂ ਵੀਡੀਓ ਪਾਈਆਂ ਨੇ। ਉਹਨਾਂ ਦਾ ਪੰਛੀਆਂ ਨਾਲ ਬੜਾ ਪਿਆਰ ਆ ਅਤੇ ਫੌਜ ਦੇ ਵਿੱਚ ਵੀ ਉਹਨਾਂ ਨੇ ਨੌਕਰੀ ਕੀਤੀ ਅਤੇ ਹੁਣ ਬੈਂਕ ਦੇ ਵਿੱਚ ਨੌਕਰੀ ਦੇ ਦੌਰਾਨ ਨਾਲ ਨਾਲ ਉਹ ਸਾਈਕਲਿੰਗ ਵੀ ਕਰਦੇ ਆ ਅਤੇ ਬੜੇ ਗੁਣ ਨੇ ਇਹਨਾਂ ਦੇ ਵਿੱਚ। ਕਦੇ ਮੈਂ ਪੂਰੀ ਫੁੱਲ ਵੀਡੀਓ ਬਣਾਊਂਗਾ। ਆਹ ਦੇਖੋ ਕਬੂਤਰ ਕਿੰਨੇ ਇਹਨਾਂ ਦੇ ਘਰ ਦੇ ਵਿੱਚ ਨੇ, ਕਿਵੇਂ ਰੌਣਕਾਂ ਲਾਈਆਂ ਹੋਈਆਂ। ਆਹ ਦੇਖੋ ਮੁਨੀਆਂ ਕਿੰਨੀਆਂ ਇੱਥੇ ਆਉਂਦੀਆਂ ਨੇ ਅਤੇ ਆਪ ਹੀ ਇੱਥੇ ਹੀ ਇਹ ਸਬਜ਼ੀ ਲਾਉਂਦੇ ਆ ਆਪਣੇ, ਅਤੇ ਨਾਲੇ ਪੰਛੀ ਰਹਿੰਦੇ ਆ, ਨਾਲੇ ਆਪ ਰਹਿੰਦੇ ਆ। ਆਹ ਦੇਖੋ ਬਿੱਲੀਆਂ, ਇਹਨਾਂ ਦੇ ਘਰ ਦੇ ਵਿੱਚ ਬਿੱਲੀ ਸੂਈ ਸੀ। ਇਹਨਾਂ ਨੇ ਉਹਨਾਂ ਨੂੰ, ਜਿਵੇਂ ਆਮ ਲੋਕ ਕੀ ਕਰਦੇ ਆ, ਜਦੋਂ ਬਿੱਲੀ ਸੂ ਪਾਉਂਦੇ ਉਹਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ ਵੀ ਇੱਥੋਂ ਭੱਜ ਜੇ, ਵੀ ਸਾਡੇ ਖਰਾਬ ਕਰੂਗੀ। ਆਹ ਦੇਖੋ ਇਹ ਆਪ ਉਹਨੂੰ ਰੋਟੀ ਵਿੱਚ ਦੁੱਧ ਇੱਦਾਂ ਪਾਉਂਦੇ ਆ। ਕਿੰਨਾ ਪਿਆਰ ਕਰਦੇ ਆ ਇਹਨਾਂ ਬੇਜ਼ੁਬਾਨਾਂ ਨੂੰ। ਬਾਈ ਜੀ ਹੋਰਾਂ ਨੇ ਮੈਨੂੰ ਇੱਕ ਦਿਨ ਗੱਲ ਕਹੀ, ਕਹਿੰਦੇ ਜਿਹੜਾ ਆਪਣੀ ਇੱਕ ਪਾਸੇ ਤਾਂ ਕੋਠੀ ਹੈ, ਦੂਜੇ ਪਾਸੇ ਸੋਚਿਆ ਸੀ ਵੀ ਆਪਾਂ ਕਮਰੇ ਪਾ ਦਿੰਦੇ ਹਾਂ ਅਤੇ ਬਹੁਤ ਸਾਰਾ ਕਿਰਾਇਆ ਆਪਾਂ ਨੂੰ ਮਿਲਿਆ ਕਰੂਗਾ। ਅਤੇ ਫਿਰ ਬਾਈ ਹੋਰੇ ਜਦੋਂ ਤੋਂ ਆਪਣੇ ਨਾਲ ਜੁੜੇ ਆ, ਇਹ ਕਹਿੰਦੇ ਨਹੀਂ, ਇਹ ਜਿਹੜਾ ਪਾਰਟ ਆ ਆਪਣਾ ਪਲਾਟ ਹੈ, ਇਹ ਪਲਾਟ ਨੂੰ ਆਪਾਂ ਸਿਰਫ ਇਹਨਾਂ ਬੇਜ਼ੁਬਾਨਾਂ ਦੇ ਲਈ ਵਰਤਣਾ ਅਤੇ ਇਹ ਪਲਾਟ ਦੇ ਵਿੱਚ ਇਹ ਸਬਜ਼ੀ ਲਾ ਲੈਂਦੇ ਆ, ਨਾਲ ਨਾਲ ਇਹਨਾਂ ਬੇਜ਼ੁਬਾਨਾਂ ਨੂੰ ਜਿਹੜੇ ਰਹਿਣ ਦੇ ਲਈ ਜਗ੍ਹਾ ਦਿੰਦੇ ਨੇ। ਅਤੇ ਦੇਖੋ ਹਾਲੇ ਇਹ ਛੋਟੇ ਆ ਅਤੇ ਅੱਗੇ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਵੀ ਹੌਲੀ ਹੌਲੀ ਵੱਡਿਆਂ ਦੀ ਵੀਡੀਓ ਵੀ ਇਹਨਾਂ ਨੇ ਬਣਾਈ ਹੋਈ ਆ। ਅੱਗੇ ਅੱਗੇ ਤੁਸੀਂ ਦੇਖੋਗੇ ਵੀ ਕਿੰਨੇ ਵਧੀਆ ਇਹਨਾਂ ਦਾ ਰੰਗ ਕਿੰਨਾ ਸੋਹਣਾ ਹੋ ਗਿਆ ਹੋ ਜਾਣਾ। ਜੋ ਵੀਡੀਓ ਦੇਖੋ, ਆਹ ਦੇਖੋ ਕਿੰਨਾ ਸੋਹਣਾ ਇਹਨਾਂ ਦਾ ਰੰਗ ਹੋ ਗਿਆ ਅਤੇ ਬੜੇ ਪਿਆਰੇ ਜੀਵ ਨੇ ਵੀ। ਪਹਿਲਾਂ ਇੱਕ
ਦੋਸਤੋ, ਵੀਡੀਓ ਵੇਖਿਓ ਅਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਵੀਡੀਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਟੱਕ ਕਿੱਥੇ ਗਈ ਸੀ ਤੂੰ? ਹੂੰ, ਖਾਜ ਕਰੀਏ ਲੈਮਨ ਤੇਰੇ ਖਾਜ ਕਰ ਦਈਏ। ਪੜ ਪੀ ਲਾ। ਦਾਤੀ ਕਰੀਏ ਤੇ ਏ ਏ ਆਉਣਾ ਗਾ ਤਾਦੀ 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 ਉਹ ਤੇਰੀ। ਲੈ ਖੜਾ ਹੋ, ਉੱਠ, ਚੱਲ ਉੱਠ, ਖੜਾ ਹੋ ਜਾ, ਤੂੰ ਵੀ ਆ ਜਾ ਛੋਟੇ, ਆਉਣੂ ਆਉਣੂ ਆ ਜਾ ਪੂਰੇ। ਖਾਜ ਹੁੰਦੀ ਆ ਤੇ ਮੈਡਮ ਕਿੱਥੇ ਗਈ ਸੀ ਮੈਡਮ?